ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਹੋਰ ਸਾਰੇ ਠੀਕ ਹੋ ਜੀ? ਸੋ ਅੱਜ ਆਪਣੀ ਹੈਗਾ malwai gidha ਦੀਆਂ ਰੌਣਕਾਂ ਰਾਤ ਵਾਲੇ ਨਾਲ ਆਨੰਦਗੜ੍ਹ ਤੋਂ muktsar. ਤੁਹਾਨੂੰ ਦੱਸਿਆ ਜਿਵੇਂ ਗੱਡੀ ਆਪਣੀ ਹੋ ਗਈ ਸੀ ਖਰਾਬ ਤੇ ਅੱਜ ਬੂਟੇ ਬਾਈ ਨੂੰ ਲਿਆਂਦਾ ਨਾਲ। ਤੇ ਇੱਕ ਅਸੀਂ ਹੋ ਗਏ ਲੇਟ, ਲੇਟ ਹੋ ਗਏ ਤੇ ਪਰ ਇੱਕ ਨਹੀਂ ਉੱਥੇ ਜਾ ਕੇ ਦਿਖਾਵਾਂਗੇ ਜਿਹੜਾ ਸਾਡੇ ਬਿਨਾਂ ਨਹੀਂ ਨਹੀਂ ਉੱਥੇ ਜਾ ਕੇ
ਨਹੀਂ ਨਹੀਂ ਵਿਖਾ ਵਿਖਾ। ਉਹ ਯਾਰ ਇੱਥੋਂ ਪਤਾ ਤਾਂ ਲੱਗੇ ਵੀ ਗੱਡੀ 'ਚ
ਇਹਦੇ ਚ ਵੀਡੀਓ ਚ ਸਸਪੈਂਸ ਰੱਖਦੇ ਨਾ, ਐਂਡ ਤੱਕ ਵੇਖਣਗੇ ਸਾਰੇ।
ਯਾਰ ਉਹਨਾਂ ਨੂੰ ਆਇਆ ਨਾ ਵੀ ਉੱਥੋਂ ਉੱਥੋਂ ਲੈ ਕੇ ਉੱਥੋਂ ਚੱਕ ਲਿਆ ਕਿਤੇ।
ਓ ਯਾਰ ਚੱਕ ਕੇ ਲਿਆ। ਸਾਡੇ ਕੋਲ ਇੱਕ ਚੀਜ਼ ਹੈ ਜੀ, ਇਹਦੇ ਬਿਨਾਂ ਸਾਨੂੰ ਲਾੜਾ ਛੱਡ ਕੇ ਜਾ ਨਹੀਂ ਸਕਦਾ, ਜਿੰਨਾ ਮਰਜ਼ੀ ਲੇਟ ਹੋ ਜਾਈਏ, ਭਲਾ ਗਿਆਰਾਂ ਵੱਜ ਜਾਣ, ਸਾਨੂੰ
ਉਹਨਾਂ ਨੂੰ ਗਿਆਰਾਂ ਵੱਜ ਜਾਣ।
ਮੇਨ
ਉਹ ਬੰਦਾ ਸਾਨੂੰ ਛੱਡ ਕੇ ਨਹੀਂ ਜਾਊਗਾ। ਇਹ ਤੁਸੀਂ ਵੀਡੀਓ ਐਂਡ ਤੱਕ ਦੇਖਣੀ ਆ, ਤੁਹਾਨੂੰ ਪਤਾ ਲੱਗੂਗਾ।
ਜਿਹਦੇ ਨਾਲ ਵਿਆਹ ਹੁੰਦਾ, ਜਿਹਦੇ
ਆਹ ਦੇਖੋ ਚੱਲੇ ਆ,
ਜਿਹਦੇ ਕਰਕੇ ਵਿਆਹ ਹੁੰਦਾ, ਉਹ ਚੀਜ਼ ਮੇਨ ਸਾਡੇ ਕੋਲ ਆ।
ਤੁਹਾਨੂੰ ਪਤਾ ਲੱਗੂ ਸਾਰਿਆਂ ਨੂੰ। ਅੱਜ ਗੱਡੀ ਬਦਲੀ ਹੋਈ ਆਪਾਂ।
ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਕੀ ਹੋ ਸਕਦਾ ਜਿਹੜਾ ਲਾੜਾ ਸਾਡੇ ਬਿਨਾਂ ਤੁਰ ਹੀ ਨਹੀਂ ਸਕਦਾ।
ਤੁਸੀਂ ਸਾਰੇ ਕਮੈਂਟ ਕਰਕੇ ਦੱਸੋ ਜੀ ਵੀ ਕੀ ਇਹੋ ਜਿਹੀ ਚੀਜ਼ ਆ ਸਾਡੇ ਕੋਲੇ ਜਿਹੜਾ ਲਾੜਾ ਇਹਦੇ ਬਿਨਾਂ ਲਾੜਾ ਲਾੜਾ ਹੀ ਨਹੀਂਗਾ।
ਹਾਂ, ਅਸੀਂ ਡੇਲੀ ਐਂ ਕਰਿਆ ਕਰਨਾ, ਨਵਾਂ ਟ੍ਰੈਂਡ ਚਲਾਤਾ ਜੀ ਅਸੀਂ।
ਚਲੋ ਫੁੱਲ ਐਂਡ ਦੇ ਸਾਨੂੰ, ਬਾਕੀ ਤੁਸੀਂ ਸਮਝ ਲਓ ਆਪੇ ਆਪ।
ਹੁਣ ਤੁਸੀਂ ਦੱਸਣਾ ਕਮੈਂਟ ਕਰਕੇ ਵੀ ਇਹ ਸਾਡੇ ਕੋਲੇ ਇਹੋ ਜਿਹੀ ਕਿਹੜੀ ਚੀਜ਼ ਆ। ਆਹ ਸਾਡੇ ਇੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ, ਪਹਿਲੀ ਵਾਰੀ ਸਾਡੇ ਨਾਲ ਹੋਇਆ ਤੇ ਹੋਇਆ ਵੀ ਘੈਂਟ ਕੰਮ ਆ, ਘੈਂਟ ਘੈਂਟ ਕੰਮ ਹੋਇਆ।
ਲੇਟ ਹੋਣੇ ਹੋ, ਅਸੀਂ ਲੇਟ ਹੋ ਗਏ।
ਲੇਟ ਵੀ ਹੋ ਗਏ ਅਸੀਂ, ਲੇਟ ਲੇਟ ਜਾਂ ਹੋ ਗਏ ਜੀ, ਧੁੰਦ ਬਹੁਤ ਜ਼ਿਆਦਾ ਤੇ ਸਿੰਗਲ ਰੋਡ ਆ, ਪਿੱਛੇ ਕੱਸੀ ਜੀ ਦੇ ਨਾਲ ਨਾਲ ਸੀ, ਉੱਥੇ ਤਾਂ ਬਹੁਤ ਹੀ ਜ਼ਿਆਦਾ ਧੁੰਦ ਸੀਗੀ, ਇਸ ਕਰਕੇ ਲੇਟ ਹੋ ਗਏ ਅਸੀਂ। ਹੁਣ ਦੇਖਦੇ ਆ ਕੀ ਅੱਗੇ ਜਾ ਕੇ ਮਾਹੌਲ ਬਣਦਾ, ਮੁੰਡਾ ਕੀ ਕਰੀ ਜਾਂਦਾ। ਮੁੰਡਾ ਪਰ ਕਰਨ ਜੋਗਾ ਹੈ ਹੀ ਨਹੀਂ ਕੁਛ।
ਜੋ ਕੁਝ ਹੈਗਾ ਸਾਡੇ ਕੋਲੇ ਆ।
ਬਾਕੀ ਇਹ ਬਾਈ ਵਿਆਹ ਵਾਲਾ ਵੀ ਦੇਖੂਗਾ, ਪਰਮਪਾਲ vlog ਦੇਖੂਗਾ, ਫਿਰ ਉਹਨੂੰ ਪਤਾ ਲੱਗੂਗਾ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ। ਸੋ ਅੱਜ ਦੇ vlog ਦੇ ਨਾਲ ਜੁੜੇ ਰਹੋ ਜੇ, ਤੁਹਾਨੂੰ ਉੱਥੇ ਜਾ ਕੇ ਘਰੇ ਵੀ ਦਿਖਾਉਂਦੇ ਆ ਇਹ ਕੀ ਮਾਹੌਲ ਆ ਤੇ ਕੀ ਉਹ ਉਡੀਕਦਾ ਪਿਆ। ਲਓ ਜੀ ਆਪਾਂ ਪਹੁੰਚ ਗਏ ਆਨੰਦਗੜ੍ਹ, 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 ਆਨੰਦਗੜ੍ਹ। ਤੇ ਗੱਡੀ ਥੋੜੀ ਜਿਹੀ ਅੱਗੇ ਟੱਪ ਗਈ ਸੀਗੀ, ਗੱਡੀ ਪਿਛਾਂਹ ਕਰ ਰਹੇ ਆ ਤੇ ਆਹ ਗਲੀ ਦੇ ਵਿੱਚ ਜਾਂਦੀ ਆ ਗਾੜੀ। ਲਓ ਜੀ ਇੱਥੋਂ ਤੱਕ ਕਹਿੰਦੇ ਤੁਰ ਕੇ ਆਉਣਾ ਗੁਰਦੁਆਰਾ ਸਾਹਿਬ ਤੱਕ, ਨਾਲ ਜਾਂਦਾ ਬਹੁਤ ਦੁਖੀ,
ਭੱਜ ਭੱਜਣ ਜ਼ਿਆਦੇ ਤਾਂ ਲੱਗ ਗਈ ਹੈ ਸੁੱਖੇ।
ਥੱਕੇ ਹੀ ਰਾਤ ਦੇ ਬਹੁਤ ਪਏ ਆ ਯਾਰ। ਰਾਤ ਮੈਂ ਤਾਂ ਦੋ ਗੱਡੀਆਂ ਬਦਲ ਕੇ ਚਲਾ ਤੀਆਂ ਮੈਂ ਤਾਂ ਯਾਰ,
ਵਿਖਾ ਦੇ ਹੁਣ ਕੱਢ ਕੇ
ਤਿੰਨ ਗੱਡੀਆਂ ਬਦਲਦੀਆਂ ਰਾਤ ਦੀਆਂ, ਚੌਥੀ ਆ,
ਤੀਜੀ ਨਹੀਂ ਚੱਲੀ।
ਤਿੰਨ ਗੱਡੀਆਂ ਬਦਲਤੀਆਂ।
ਚੌਥਾ ਸਾਥੀ।
ਅਹ ਚਲੋ ਆਪਾਂ ਪਹੁੰਚ ਗਏ।
ਜਮਾਂ ਨਹੀਂ ਬਈ, ਬਾਈ ਨੂੰ ਪਤਾ।
ਆ ਚੱਲ ਆ ਗਿਆ ਗਲੀ ਦੇ ਵਿੱਚ ਆ ਗਿਆ। ਉਹ ਰਾਤ ਮੀਟਰਾਂ ਨੂੰ ਉਹਨਾਂ ਦੇ ਅੱਗ ਲੱਗ ਗਈ।
ਜਾਂ ਹੁਣ ਵਿਖਾ ਦੇ ਬਾਈ ਉਹਨਾਂ ਨੂੰ। ਆਹ ਮੀਟਰ ਨੂੰ ਵੀ ਅੱਗ ਲੱਗ ਗਈ।
ਹੋਰ ਉਹ ਖੜੇ ਸੀ ਮੂਵੀ ਵਾਲੇ, ਖੜ ਜਾ ਉੱਥੇ ਜਾਵਾਂਗੇ ਬਈ।
ਬਾਈ ਆ ਵਿਖਾ ਦੇ ਕੱਢ ਕੇ ਹੁਣ।
ਤੁਸੀਂ ਸਮਾਨ ਲਿਆਓ ਚੜਾ, ਮੈਂ ਮੈਂ ਜਲਦੀ ਜਾਣਾ। ਚੰਗਾ ਆ ਜਾਓ। ਓਏ ਸੌਰੀ, ਆਪਣੇ ਬਿਨਾਂ ਨਹੀਂ ਜਾ ਸਕਦਾ ਮੁੰਡਾ। ਆ ਸਾਡਾ ਰਿੰਕੂ ਗਿੱਲ ਆ ਗਿਆ।
ਸਤਿ ਸ੍ਰੀ ਅਕਾਲ ਬਾਈ।
ਕਿਵੇਂ ਰਾਤ ਕਿਵੇਂ ਵੀਡੀਓ ਕਾਲ ਲਾਈ ਜਾਂਦਾ?
ਵਧੀਆ। ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਠੀਕ ਆ?
ਮੈਂ ਤੈਨੂੰ ਪੁੱਛਦਾ ਸੀ, ਮੈਂ ਵੇਖ ਲਿਆ ਸੀ, ਮੈਂ ਕਿਹਾ ਮੈਂ ਵੀ ਉੱਥੇ ਹੀ ਜਾਣਾ ਤੜਕੇ।
ਅੱਛਾ, ਹੋਰ ਠੀਕ ਆ?
ਹੋਰ ਬਹੁਤ ਵਧੀਆ।
ਆ ਵੇ ਮੇਰੇ ਕੋਲੇ ਸਮਾਨ ਆ, ਮੇਰੇ ਕੋਲੇ ਆ ਸਮਾਨ ਆ, ਇਹਦੇ ਬਿਨਾਂ ਮੁੰਡਾ ਜਾ ਨਹੀਂ ਸਕਦਾ।
ਹੋਰ ਬਾਈ।
ਇਹਦੇ ਬਿਨਾਂ ਕਿਸੇ ਕੰਮ ਦਾ ਨਹੀਂਗਾ। ਕੁੜੀਆਂ ਨੇ ਤਾਂ ਸ਼ਗਨ ਲੈਣਾ, ਹੁਣ ਮੈਂ ਵੀ ਸ਼ਗਨ ਲੈ ਕੇ ਜਾਊਂਗਾ। ਆਇਓ ਜੀ, ਆਪਣੇ ਕੋਲੇ ਸਮਾਨ ਹੈਗਾ। ਚੱਲੇ ਆ ਵਿਆਹ ਵਾਲੇ ਘਰੇ। ਆ ਬੈਗ ਚ ਪਾ ਲੈ ਇੱਕ ਮਿੰਟ, ਉਹਨਾਂ ਨੂੰ ਦੱਸਣਾ ਨਹੀਂਗਾ। ਬਸ ਲਓ ਜੀ, ਆਪਾਂ ਪਹੁੰਚ ਗਏ ਵਿਆਹ ਵਾਲੇ ਘਰੇ। ਹਜੇ ਮਾਹੌਲ ਕੋਈ ਵੀ ਨਹੀਂ ਹੈ ਵੈਸੇ।
ਹੋਰ ਜੀ ਕੀ ਹਾਲ ਹੈ?
ਕੀ ਹਾਲ ਆ? ਠੀਕ ਆ?
ਲੈ ਤੇ ਪੁੱਤ। ਸ਼ਾਮ ਨੂੰ ਵੀ ਆਉਣਾ। ਹੋਰ ਅੰਕਲ?
ਕਿਵੇਂ ਆ? ਸਤਿ ਸ਼੍ਰੀ ਅਕਾਲ ਜੀ। ਆ ਸਾਡਾ ਅੰਕਲ ਤਿਆਰ ਹੋਇਆ ਫਿਰਦਾ ਬੰਨ ਕੇ ਰਾੜੀ। ਸਾਨੂੰ ਮਾੜਾ ਕੋਈ ਸੈਪਰੇਟ ਕਮਰਾ ਦੇ ਦਿਓ ਬਈ। ਦੱਸੋ ਕਿਵੇਂ ਆ?
ਆ ਲਾ ਟਾਈ ਤਾਂ ਲਾ ਯਾਰ।
ਸਾਨੂੰ ਮਾੜਾ ਕੋਈ ਸੈਪਰੇਟ ਜਿਹਾ ਕਮਰਾ ਦੇ ਦਿਓ ਤਿਆਰ ਹੋਣਾ। ਆ ਜਾਓ ਬਈ, ਆ ਸਮਾਨ ਇੱਧਰ ਰੱਖ ਲਓ, ਫਿਰ ਆਪਾਂ ਚਾਹ ਪੀਨੇ ਆ। ਆ ਜਾਓ,
ਓ ਮੁਸਲੇ, ਓਏ ਉਰੇ ਆ। ਇਹਨਾਂ ਰੱਖਿਆ ਇੱਥੇ। ਉਹ ਬਈ ਕਿੱਥੇ ਆ?
ਚਲੋ ਖੇਡੋ। ਕਿਵੇਂ
ਚਾਹ ਪੀਤੀ ਦੇਣੀ ਆ?
ਚਾਹ ਤਾਂ ਪੀਣੀ ਹੈ ਜੇ ਨਾਸ਼ਤਾ ਵੀ ਕਰਨਾ ਮੁੰਡਿਆਂ ਨੇ। ਆਪਾਂ ਨੂੰ ਸਹੀ ਅੰਮ੍ਰਿਤ ਆਪਾਂ ਕਿੰਨਾ ਕੁ ਟਾਈਮ ਲੱਗਦਾ?
ਵੱਧ ਤੋਂ ਵੱਧ ਅੱਧਾ ਘੰਟਾ, ਵੱਧ ਤੋਂ ਵੱਧ।
ਚਲੋ ਫਿਰ, ਚਲੋ ਵੀ ਮੁੰਡਿਓ, ਫੌਜੀਆਂ ਵਾਂਗੂ ਹੋ ਜਾਓ ਰੈਡੀ ਕਰੋ।
ਚਾਹ ਪੀਣੀ ਹੋਈ ਤਾਂ ਚਾਹ ਪਿਆ ਦੇਣਾ। ਫਿਰ ਦਸ ਮਿੰਟ ਯਾਰ ਆਪਾਂ ਚਾਹ ਹੀ ਨਹੀਂ ਪੀਤੀ ਤੇ ਫਿਰ।
ਹੁਣ ਆ ਗਿਆ ਜੀ ਵਿਆਹ ਵਾਲੇ ਮੁੰਡੇ ਦਾ ਫੋਨ ਆਪਾਂ ਨੂੰ, ਕਹਿੰਦਾ ਕੋਈ ਸਮਾਨ ਫੜਾਇਆ ਭੈਣ ਨੇ, ਸਾਡੀ ਭਾਬੀ ਨੇ। ਤੇ ਹੁਣ ਦਿਖਾਉਂਦੇ ਆ, ਤੁਸੀਂ ਰਹੋ ਜੇ ਸਸਪੈਂਸ ਦੇ ਵਿੱਚ ਵੀ ਕੀ ਸਮਾਨ ਆ। ਫੋਨ ਤੇ ਫੋਨ ਕਰੀ ਜਾਂਦਾ ਹੁਣ। ਆ ਸਾਡਾ ਅੰਕਲ ਆ, ਮੂੰਹ ਬੰਨੀ ਫਿਰਦਾ।
ਧੰਨ ਭਾਗ। ਕੌਣ ਆ?
ਆ ਮੁੰਡਾ ਵਿਆਹ ਵਾਲਾ, ਇਹਦੇ ਬਿਨਾਂ ਤਾਂ ਸਾਨੂੰ ਅਸੀਂ ਭਲਾ ਦੋ ਘੰਟੇ ਲੇਟ ਹੋ ਜਾਂਦੇ ਤੇ ਤੂੰ ਸਾਨੂੰ ਛੱਡ ਕੇ ਨਹੀਂ ਜਾ ਸਕਦਾ ਸਰ, ਕਿ ਨਹੀਂ ਰਿੰਕੂ?
ਕੌਣ ਆ?
ਹੁਣ ਪਤਾ ਕੀ ਇਹਦੇ ਚ ਕੀ ਆ?
ਕੀ ਅੱਜ ਹਾਂ ਫੋਨ ਚ
ਦੱਸ ਤੂੰ ਕੀ ਆ ਇਹਦੇ ਚ?
ਆ ਫੋਨ ਚ ਫੋਟੋ ਤਾਂ ਕਰਦੇ ਸਾਡੀ ਦੋਵੇਂ ਭਰਾਵਾਂ ਦੀ।
ਲਾ ਫੋਟੋ ਕਰੀ ਜਾਂਦਾ ਵੇ। ਇਹ ਚ ਦੱਸ ਕੀ ਆ?
ਫੋਟੋ ਹੀ ਕਰੀ ਜਾਂਦਾ ਹੈ।
ਇਹ ਚ ਕੀ ਹੋਣਾ?
ਇਹ ਚ ਸਿਹਰੇ ਆ, ਸਿਹਰੇ, ਕਲੰਗੀ, ਸਾਰਾ ਕੁਝ।
ਜਿਹੜੀ ਚੀਜ਼ ਨੂੰ ਭਾਲਦਾ।
ਸਿਹਰੇ।
ਬਾਈ ਹੋਰੀ ਕਹਿੰਦੇ ਲਿਆ ਬਾਈ ਉਹਨਾਂ ਨੂੰ, ਮੈਂ ਕਿਹਾ ਹਾਏ ਕੋਈ ਰੈਡੀ ਨਹੀਂ ਹੋਈਗੀ, ਕਿਹਨੂੰ ਲਿਆਵਾਂ
ਹੁਣ ਅਸੀਂ ਹੁਣ ਅਸੀਂ ਬਈ ਸਿਹਰਾ ਵੀ ਨਾਲ ਲਿਆਉਣ ਲੱਗ ਗਏ।
ਯਾਰ? ਇਹਦੇ ਤਾਂ ਹੈ ਹੀ ਕੁਛ ਨਹੀਂ, ਨਾ ਗੀਜਾ ਇਹਦੇ ਤੇ ਨਾ ਕੋਈ ਉਹ ਆ ਹੈ
ਅੰਦਰਲੇ ਪਾਸੇ ਹੋਊਗਾ, ਸਾਈਡ ਤੇ ਹੋਊਗਾ ਤੇ ਆਵੇ।
ਹੈਗਾ।
ਬਹੁਤ ਡੂੰਘਾ ਹੁੰਦਾ ਹੈ।
ਅੱਛਾ, ਫਿਰ ਪਾਲਾ ਫੋਨ ਯਾਰ ਇਹ ਚ।
ਚਲੋ ਚਲੋ ਜੀ, ਆਪਾਂ ਫੜਾ ਤੇ ਬਾਈ ਨੂੰ ਸਿਹਰੇ, ਜਿਹੜਾ ਤੁਹਾਨੂੰ ਲਿਫਾਫਾ ਦਿਖਾਇਆ ਸੀ ਇਹਦੇ ਚ ਲੌਜੀਕ ਆ ਗਿਆ।
ਹਾਂ ਲਖਵੀਰ, ਹਾਂ
ਹੋਰ ਵਿਆਹ ਵਾਲਾ ਮੁੰਡਾ ਰੈਡੀ ਤੇ ਇੱਕ।
ਉਹਨਾਂ ਨੂੰ ਮੱਝ ਕਹਿਣਾ।
ਵੀਰੇ, ਰਿੰਕੂ ਵੀਰੇ।
ਪੱਗਾਂ ਦੇ ਵਿਚਾਲੇ ਹੋ ਜਾਣਗੇ ਨਾ ਉਹ। ਨਹੀਂ ਨਹੀਂ ਯਾਰ ਭਾਈ, ਥੋੜਾ ਥੋੜਾ ਇੱਧਰ ਨੂੰ ਹੋਇਓ, ਅੱਗੇ ਚੱਲਣਾ ਆਪਾਂ, ਇੱਧਰ ਨੂੰ ਆਓ, ਥੋੜਾ ਹੋਰ ਆ ਜਾਓ।
ਹਾਂਜੀ, ਸੋ ਹਜੇ ਸਿਹਰਾ ਨਹੀਂ ਬੰਨਿਆਗਾ, ਟਾਈਮ ਹੋ ਗਿਆ ਪੌਣੇ ਗਿਆਰਾਂ। ਸਿਹਰਾ ਤਾਂ ਅਸੀਂ ਲੈ ਕੇ ਆਏ ਸੀਗੇ, ਸਿਹਰੇ ਦਾ ਸਾਡਾ ਹੱਕ ਬਣਦਾ ਪੂਰਾ। ਤਾਂ ਉਹ ਮਿਲ ਗਿਲ ਵੀ ਆਉਣਾ ਹੋ ਗਿਆ ਸਟਾਰਟ। ਤੇ ਉਹ ਬਾਹਰ ਕੀ ਕਰਦੇ ਪਏ ਆ? ਸਿਹਰਾ ਕਿੱਥੇ ਬੰਨਣਾ ਅਮਰਤ? ਬਾਹਰ ਕੀ ਕਰਦੇ ਪਏ ਆ? ਛੋਟ ਛਾਟ ਕਰਦੇ ਪਏ ਕੋਈ? ਸੋ ਸਾਰੇ ਮੈਨੂੰ ਲੱਗਦਾ ਨਹੀਂ ਉਹ ਸਿਹਰੇ ਵਾਲੀ ਵੀ ਕੁਰਸੀ ਰੋਕੀ ਬੈਠੇ ਆ। ਸਾਰੇ ਰਿਸ਼ਤੇਦਾਰ ਵੀ ਆ ਗਏ ਆ ਤੇ ਸਿਹਰਾ ਮੇਰੇ ਹਿਸਾਬ ਨਾਲ ਬਾਰਾਂ ਵਜੇ ਦੇ ਕਰੀਬ ਵੱਜੂਗਾ।
ਜੀ ਆਪਾਂ ਹੋ ਗਏ ਸੀ ਰੈਡੀ ਤੇ ਆਪਾਂ ਕਰਾਉਣ ਲੱਗੇ ਸਿਹਰਾਬੰਦੀ। ਸਿਹਰਾਬੰਦੀ ਲਈ ਮੁੰਡਾ ਬੈਠਾ ਆ, ਸਾਡਾ ਪੱਪਾ, ਸਾਡੇ ਭਾਬੀ।